ਸਤਿ ਸ੍ਰੀ ਅਕਾਲ ਜੀ। ਅੱਜ ਆਪਾਂ ਜਾਲੀ ਵਾਲੀ ਲੈਸ ਲਾਣੀ ਸਿੱਖਾਂਗੇ ਤੇ ਆਪਾਂ ਇਸ ਤਰੀਕੇ ਨਾਲ ਲਾਵਾਂਗੇ ਵੀ ਨਾ ਆਪਾਂ ਨੂੰ ਇੰਟਰਲੋਕ ਕਰਨੇ ਦੀ ਜ਼ਰੂਰਤ ਪਵੇਗੀ ਤੇ ਨਾ ਆਪਣੇ ਧਾਗੇ ਨਿਕਲਣਗੇ, ਹਨਾ। ਵੀ ਇਹ ਮੈਨੇ ਕਮੀਜ਼ ਦਾ ਮੂਹਰਲਾ ਪੱਲਾ ਲੈ ਲਿਆ ਜੀ, ਤੇ ਮੂਹਰਲਾ ਪੱਲੇ ਤੇ ਮੈਂ 6 ਇੰਚ ਕੱਪੜਾ ਨੀਚੇ ਛੱਡ ਦਿਆ ਜੀ, ਤੇ ਇਹਦੇ ਵਿੱਚੋਂ 2, 2.25 ਇੰਚ ਕੱਪੜਾ ਘੇਰੇ 'ਚ ਮੁੜ ਜੂਗਾ ਤੇ ਬਾਕੀ ਹਨਾ ਵਿਚਾਲੇ ਗੈਪ ਰਹਿ ਜੂਗਾ। ਤੇ ਇਹ ਹੀ ਆਪਾਂ ਨੇ ਕੱਟ ਲੈਣਾ ਹਨਾ, ਤੇ ਇੱਕ ਸਾਰ ਕੱਟਣਾ ਆਪਾਂ ਨੇ, ਇਹ ਨਿਸ਼ਾਨੀ ਲਾ ਕੇ ਕੱਟਣਾ ਹਨਾ। ਤੇ ਮੈਨੇ ਲੈਸ ਲੈ ਲਈ ਤੇ ਲੈਸ ਦਾ ਆਪਾਂ ਨੇ ਇੱਕ ਪਾਸੇ ਪੁੱਠੇ ਦੀ ਨਿਸ਼ਾਨੀ ਲਾ ਲਈ ਤੇ ਇੱਕ ਪਾਸੇ ਸਿੱਧੇ ਦੀ ਲਾਉਣੀ ਆ ਆਪਾਂ ਨੇ। ਤੇ ਜਿਹੜਾ ਪੁੱਠਾ ਪਾਸਾ ਜੀ ਉਹ ਮੈਂ ਆਪ ਉੱਪਰ ਵੱਲ ਕਰਨਾ ਤੇ ਉੱਪਰ ਰੱਖਣਾ ਜੀ, ਤੇ ਜਿਹੜਾ ਸਿੱਧਾ ਉਹ ਨੀਚੇ ਰੱਖਣਾ। ਕੱਪੜੇ ਕਮੀਜ਼ ਦਾ ਕੱਪੜਾ ਵੀ ਸਿੱਧਾ ਜੀ ਤੇ ਲੈਸ ਦਾ ਉੱਪਰ ਪੁੱਠਾ ਪਾਸਾ ਕਰਨਾ ਜੀ, ਹਨਾ। ਤੇ ਆਪਾਂ ਨੇ ਅੱਧਾ ਇੰਚ ਕੱਪੜਾ ਹੇਠਾਂ ਕਮੀਜ਼ ਦਾ ਛੱਡ ਕੇ ਫਿਰ ਲੈਸ ਰੱਖਣੀ ਹੈ ਜੀ। ਤੇ ਪਹਿਲਾਂ ਇੱਕ ਫੋਲਡ ਕਰਾਂਗੇ ਆਪਾਂ ਤੇ ਦੂਜਾ ਫੋਲਡ ਕਰਾਂਗੇ ਜਿਹੜਾ ਆਪਾਂ ਉਹ ਲੈਸ ਦੇ ਉੱਪਰ ਕਰਾਂਗੇ ਜੀ, ਹਨਾ। ਤੇ ਆਪਾਂ ਲੈਸ ਦੇ ਉੱਪਰ ਜਾਲੀ ਛੱਡ ਕੇ, ਮਤਲਬ ਜਿਹੜਾ ਸਿੱਧੀ ਸਾਫ਼ ਕੱਪੜਾ ਦਿੱਤਾ ਹੋਇਆ ਲੈਸ ਦਾ, ਉਹਦੇ ਉੱਪਰ ਸਿਲਾਈ ਲਾਣੀ ਆ ਆਪਾਂ ਨੇ, ਜਾਲੀ ਜਾਲੀ ਵਿੱਚ ਛੱਡਣੀ ਆ ਜੀ। ਤੇ ਸਿਲਾਈ ਇੰਨੀ ਕੁ ਸਾਫੀ ਨਾਲ ਲਾਣੀ ਹੈ ਵੀ ਇੱਕ ਸਾਰ ਲੱਗੇ ਆਪਣੀ ਸਿਲਾਈ, ਭਾਵੇਂ ਹੌਲੀ ਲਾ ਲਓ ਪਰ ਲਾਓ ਸਾਫੀ ਨਾਲ ਜੀ, ਚਾਹੇ ਆਪਾਂ ਨੂੰ ਉਧੇੜ ਕੇ ਲਾਣੀ ਪਵੇ, ਪਰ ਆਪਾਂ ਨੇ ਸਿੱਧੀ ਸਿਲਾਈ ਲਾਉਣੀ ਆ ਤਾਂ ਕਿ ਆਪਣੀ ਲੈਸ ਲਾਈ ਹੋਈ ਵਧੀਆ ਲੱਗੇ ਜੀ। ਤੇ ਮੈਨੇ ਲੈਸ ਉਰੇ ਤੱਕ ਲਾ ਲਈ ਜੀ, ਹੁਣ ਇਹਨੂੰ ਕੱਟ ਦੇਣਾ ਜਿਹੜੀ ਲੈਸ ਵਾਧੂ ਹੈ ਜੀ। ਤੇ ਹੁਣ ਇਹਨੂੰ ਮੈਂ ਸਿੱਧਾ ਕਰ ਲੂੰਗੀ ਹਨਾ, ਲੈਸ ਨੂੰ ਨੀਚੇ ਹੋ ਜੂਗੀ ਤੇ ਲੈਸ ਸਿੱਧੀ ਹੋ ਜੂਗੀ। ਤੇ ਹੁਣ ਮੈਂ ਇਹਦੇ ਮਤਲਬ ਨਾਲ ਨਾਲ ਸਿਲਾਈ ਲਾਣੀ ਆ, ਲਾਣੀ ਕੱਪੜੇ ਦੇ ਆ ਲੈਸ ਦੇ ਨਾਲ ਨਾਲ, ਪਰ ਲੈਸ ਤੇ ਸਿਲਾਈ ਨਹੀਂ ਜੀ, ਇਹ ਕੱਪੜੇ ਤੇ ਲਾਉਣੀ ਆ ਹਨਾ। ਤੇ ਵੀ ਬਿਲਕੁਲ ਸਿੱਧੀ ਲਾਉਣੀ ਹੈ ਜੀ ਹਨਾ, ਕਿਉਂਕਿ ਸਿਲਾਈ ਲਾਈ ਹੋਈ ਦਿਖਦੀ ਆ ਤੇ ਫਿਰ ਉਹ ਭੈੜੀ ਲੱਗਦੀ ਹੈ ਜੀ, ਵਿੰਗੀ ਟੇਢੀ ਹੁੰਦੀ ਹੈ ਹਨਾ। ਤੇ ਹੁਣ ਮੈਂ ਇਹ ਲੈਸ ਲਾ ਲਈ ਜੀ। ਹੁਣ ਦੇਖੋ, ਤੇ ਪੁੱਠਾ ਕਰ ਲੈਣਾ ਆਪਣੇ ਕਮੀਜ਼ ਦਾ ਕੱਪੜਾ। ਤੇ ਇਹ ਜਿਹੜਾ ਆਪਾਂ ਨੇ ਨੀਚੇ ਕੱਪੜਾ ਉਤਾਰਿਆ ਸੀਗਾ ਕਮੀਜ਼ ਦਾ, ਇਹ ਉਹ ਆ, ਇਹਨੂੰ ਵੀ ਆਪਾਂ ਨੇ ਐਂ ਅੱਧਾ ਇੰਚ ਹੇਠਾਂ ਛੱਡ ਦੇਣਾ। ਤੇ ਪਹਿਲਾਂ ਇੱਕ ਫੋਲਡ ਕਰਨਾ ਜੀ, ਫਿਰ ਦੂਜਾ ਫੋਲਡ ਆਪਾਂ ਨੇ ਲੈਸ ਤੇ ਕਰਨਾ ਇਹ ਹਨਾ। ਤੇ ਹੁਣ ਇਹਨੂੰ ਆਪਾਂ ਐਂ ਸਿੱਧਾ ਸੀਧ ਚ ਲਾ ਦੇਣੇ ਆ ਆਪਾਂ ਨੇ। ਜਿਹੜੀ ਲੈਸ ਆ ਜੀ, ਇਹ ਲੈਸ ਛੁੱਟਣ ਨਹੀਂ ਦੇਣੀ, ਮਤਲਬ ਕਿ ਲੈਸ ਤੇ ਸਿਲਾਈ ਜ਼ਰੂਰ ਆਉਣੀ ਚਾਹੀਦੀ ਹੈ। ਇੰਨੇ ਕੁ ਵੀ ਸੀਧ ਕਰਕੇ ਆਪਾਂ ਨੇ ਸਿਲਾਈ ਲਾਉਣੀ ਹੈ ਜੀ, ਕਿਉਂਕਿ ਜੇ ਬਾਅਦ ਚ ਲੈਸ ਨਿਕਲ ਜਾਂਦੀ ਆ ਤਾਂ ਉਹ ਬੁਰੀ ਲੱਗਦੀ ਆ ਹਨਾ। ਤੇ ਬਾਅਦ ਚ ਆਪਾਂ ਸਿਲਾਈ ਲਾਉਂਦੇ ਹਾਂ, ਫਿਰ ਉਹ ਵੀ ਵਿੰਗੀ ਟੇਢੀ ਜਿਹੀ ਲੱਗ ਜਾਂਦੀ ਆ, ਮਤਲਬ ਇੰਨੀ ਸਾਫੀ ਨਹੀਂ ਆਉਂਦੀ ਜਿੰਨੀ ਆਪਣੀ ਇੱਕ ਸਾਰ ਜਦੋਂ ਆਪਾਂ ਜੜਦੇ ਹਾਂ ਜਦੋਂ ਲਾਉਂਦੇ ਹਾਂ। ਤੇ ਇਹਨੂੰ ਵੀ ਆਪਾਂ ਇੱਕ ਸਾਰ ਕਰਕੇ ਲਾਣੀ ਆ। ਤੇ ਆਪਾਂ ਆਪਣੇ ਕੰਮ ਵਿੱਚ ਇੰਨੀ ਕੁ ਸਾਫੀ ਰੱਖੋ ਕਿ ਮਤਲਬ ਡਿਜ਼ਾਇਨ ਬਿਲਕੁਲ ਚਾਹੇ ਘੱਟ ਪਾਇਆ ਆਪਾਂ ਨੇ, ਪਰ ਆਪਣਾ ਪਾਇਆ ਡਿਜ਼ਾਇਨ ਪਾਇਆ ਹੋਇਆ ਇੰਨਾ ਵੀ ਮਤਲਬ ਵਧੀਆ ਲੱਗੇ ਹਨਾ, ਕਿ ਜ਼ਿਆਦਾ ਮਿਹਨਤ ਕਰੀ ਹੋਈ ਤੇ ਸਾਫੀ ਨਾ ਹੋਵੇ ਵੀ ਉਹ ਫਿਰ ਵੀ ਹਨਾ ਕਿਤੇ ਨਾ ਕਿਤੇ ਅਗਲਾ ਕਹਿ ਦਿੰਦਾ ਵੀ ਇੰਨੀ ਮਿਹਨਤ ਕਰੀ ਹੋਈ ਆ ਪਰ ਵਧੀਆ ਨਹੀਂ ਇੰਨਾ ਲੱਗ ਰਿਹਾ ਹਨਾ। ਤੇ ਸਿੰਪਲ ਡਿਜ਼ਾਈਨ ਨੂੰ ਦੇਖ ਕੇ ਵੀ ਜਿਹੜਾ ਅਗਲਾ ਐਂ ਕਹੇ ਵੀ ਹੈ ਵੀ ਸੁਖਾਲਾ ਤੇ ਵਧੀਆ ਵੀ ਲੱਗ ਰਿਹਾ, ਐਵੇਂ ਆਪਾਂ ਲੈਸ ਲਾਓ। ਤੇ ਹੁਣ ਇੱਥੇ ਵੀ ਮੈਂ ਮਤਲਬ ਸਿੱਧਾ ਕਰਕੇ ਕੱਪੜਾ ਤੇ ਨਾਲ ਨਾਲ ਸਿਲਾਈ ਲਾਤੀ ਜੀ ਇਹਦੇ ਵੀ ਉੱਪਰ, ਹੈ ਨਾ। ਤੇ ਦੇਖੋ ਕਿੰਨੀ ਸਾਫੀ ਨਾਲ ਲੱਗੀ ਆ ਤੇ ਨਾਲੇ ਕੱਪੜਾ ਫੋਲਡ ਹੋ ਗਿਆ ਜੀ, ਕੋਈ ਧਾਗਾ ਨਹੀਂ ਨਿਕਲੂਗਾ। ਹੁਣ ਆਪਣਾ ਨਾ ਆਪਾਂ ਨੂੰ ਇੰਟਰਲੋਕ ਕਰਨ ਦੀ ਜ਼ਰੂਰਤ ਪਊਗੀ, ਹੈ ਨਾ। ਤੇ ਇਹ ਮੇਰੇ ਕੋਲ ਕਟ ਵਰਕ ਵਾਲੀ ਲੈਸ ਆ ਜੀ ਥੋੜ੍ਹੀ ਥੋੜ੍ਹੀ ਇਹ, ਤੇ ਜਿਹੜੀ ਜਾਲੀ ਬਣੀ ਹੋਈ ਹੈ ਇੱਕ ਪਾਸੇ, ਹੈ ਨਾ, ਕਟ ਵਰਕ ਬਣਿਆ ਹੋਇਆ, ਤੇ ਇਹ ਲੈਸ ਦਾ ਪੁੱਠਾ ਪਾਸਾ ਮੈਂ ਉੱਪਰ ਰੱਖਣਾ ਜੀ ਤੇ ਉੱਪਰ ਨੂੰ ਮੂੰਹ ਕਰਕੇ ਰੱਖਣਾ, ਤੇ ਹੇਠਾਂ ਤੇ ਜਿੰਨਾ ਕੁ ਮੈਨੂੰ ਕੱਪੜਾ ਫੋਲਡ ਕਰਨਾ, ਹੈ ਨਾ, ਮੈਂ ਉਸਦੀ ਸੀਧ ਵਿੱਚ ਰੱਖ ਦੇਣਾ ਇਹ। ਤੇ ਜਿੰਨਾ ਕੁ ਆਪਾਂ ਨੇ ਵੀ ਵਿੱਚ ਰੱਖਣਾ ਕਰਨਾ ਕੱਪੜਾ ਮੋੜਨਾ, ਉਨਾ ਕੁ ਰੱਖਣਾ ਆਪਾਂ ਨੇ, ਆਪਣੀ ਤੁਹਾਡੀ ਮਰਜ਼ੀ, ਜਿੰਨਾ ਕੁ ਮਰਜ਼ੀ ਤੁਸੀਂ ਰੱਖਣਾ, ਹੈ ਨਾ, ਵੱਧ ਵੀ ਘੱਟ ਵੀ। ਤੇ ਇਹਦੇ ਵਿੱਚ ਆਪਾਂ ਜੇ ਪਿੰਟੈਕਸ ਪਾ ਦੋਗੇ ਆਪਾਂ, ਉਹ ਵੀ ਵਧੀਆ ਲੱਗਣਗੇ, ਹੈ ਨਾ। ਜਿਹੜਾ ਆਪਾਂ ਨੇ ਵਿਚਾਲੇ ਕੱਪੜਾ ਛੱਡਿਆ ਲੈਸਾਂ ਦੇ, ਉਹ ਵੀ ਵਧੀਆ ਲੱਗੂਗਾ। ਆਪਾਂ ਇੱਕ ਹੋਰ ਬਰੀਕ ਲੈਸ ਵੀ ਪਾ ਸਕਦੇ ਹਾਂ, ਉਹ ਵੀ ਵਧੀਆ ਲੱਗੂਗਾ, ਹੈ ਨਾ। ਉਹ ਤਾਂ ਜਿੰਨਾ ਵੀ ਆਪਾਂ ਮਿਹਨਤ ਕਰੀ ਜਾਵਾਂਗੇ, ਉਨਾ ਹੀ ਮਤਲਬ ਕਿ ਵਧੀਆ ਬਣੀ ਜਾਊਗਾ, ਹੈ ਨਾ। ਇਹ ਆਪਾਂ ਸਿੰਪਲ ਜਿਹਾ ਡਿਜ਼ਾਈਨ ਬਣਾਇਆ, ਹੈ ਨਾ, ਤੇ ਵੀ ਆਪਾਂ ਨੂੰ ਇੱਕ ਸਿਲਾਈ ਵਿੱਚ ਕਵਰ ਹੋ ਗਿਆ, ਨਾ ਆਪਾਂ ਨੂੰ ਇੰਟਰਲੋਕ ਕਰਨੀ ਪੈਣੀ ਆ, ਹੈ ਨਾ। ਤੇ ਇਸ ਕਰਕੇ, ਹੈ ਨਾ, ਤੇ ਕੱਪੜਾ ਵੀ ਦਬ ਗਿਆ ਤੇ ਇੱਕ ਸਾਰ ਹੋ ਗਿਆ ਜੀ। ਹੁਣ ਇਹਨੂੰ ਮੈਂ ਸਿੱਧਾ ਕਰਕੇ ਤੇ ਇੱਕ ਸਿਲਾਈ ਇਹਦੇ ਵੀ ਨਾਲ ਨਾਲ ਲਾ ਦੂੰਗੀ, ਹੈ ਨਾ। ਤੇ ਜੇ ਮੇਰੀ ਵੀਡੀਓ ਵਧੀਆ ਲੱਗਦੀ ਹੈ ਤੇ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਆ ਕਰੋ ਜੀ। ਤੇ ਕੋਈ ਵੀ, ਹੈ ਨਾ, ਸਿਲਾਈ ਦੇ ਰਿਲੇਟਡ ਕੰਮ ਸਿੱਖ ਮਤਲਬ ਕਿ ਪੁੱਛਣਾ, ਹੈ ਨਾ, ਤੇ ਮੈਨੂੰ ਜ਼ਰੂਰ ਕਮੈਂਟ ਕਰੋ ਜੀ, ਮੈਂ ਤੁਹਾਨੂੰ ਦੱਸੂਗੀ, ਹੈ ਨਾ। ਤੇ ਜਿਹੜੇ ਮੇਰੇ ਭੈਣ ਭਾਈ ਸਿੱਖਦੇ ਨੇ ਇਹ ਵੀਡੀਓ, ਉਹਨਾਂ ਵਾਸਤੇ ਜੀ ਜ਼ਰੂਰ ਦੇਖੋ, ਕਿਉਂਕਿ ਦੇਖ ਕੇ ਆਪਾਂ ਨੂੰ ਸੁਖਾਲਾ ਹੋ ਜਾਂਦਾ, ਹੈ ਨਾ। ਤੇ ਵੈਸੇ ਵੀ ਚਲੋ ਜਿਹੜਾ ਆਪਾਂ ਕੰਮ ਕਰਦੇ ਹਾਂ, ਆਪਾਂ ਉਹਨੂੰ ਮਤਲਬ ਕਿ ਟਾਈਮ ਲਾ ਕੇ ਚਾਹੇ ਆਪਾਂ ਦੇਖ ਲੈਂਦੇ ਹਾਂ ਕਰਕੇ ਕਰ ਤਾਂ ਲੈਂਦੇ ਹਾਂ, ਪਰ ਜੇ ਆਪਾਂ ਦੇਖ ਕੇ ਕਰਦੇ ਹਾਂ ਤਾਂ ਸੁਖਾਲਾ ਹੋ ਜਾਂਦਾ, ਹੈ ਨਾ। ਤੇ ਜੇ ਮੇਰੀ ਵੀਡੀਓ ਵਧੀਆ ਲੱਗੀ ਹੈ ਜੀ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ ਜੀ। ਧੰਨਵਾਦ ਜੀ।